ਕੂਲਰ ਦੇ ਕੋਲ ਤੇ ਥੋੜ੍ਹੀਆਂ ਜਿਹੀਆਂ ਇੱਟਾਂ ਜਿਹੀਆਂ ਪਈਆਂ ਸੀ, ਉੱਥੇ ਮਿਲਿਆ, ਅੰਦਰੋਂ ਮਿਲਿਆ।
ਜੀ, ਤੇ ਫਿਰ ਅੱਗੇ ਤੁਸੀਂ ਕੀ ਕੀ ਤੁਹਾਨੂੰ ਪਤਾ ਕਿਵੇਂ ਲੱਗਾ ਕਿ ਕੀ ਕਾਰਵਾਈ ਕੀਤੀ?
ਇਹ ਲੜਕਾ ਗਿਆ ਸੀ ਜੀ, ਗੁਰਦੇਵ ਸਿੰਘ, ਮੇਰਾ ਜਿਹੜਾ EMPLOYEE ਹੈ, ਉਧਰ ਕੋਈ ਕੰਮ ਗਿਆ ਸੀ ਉੱਤੇ। ਉਹਨੇ ਆ ਕੇ ਦੱਸਿਆ ਕਿ ਰਾਤ ਸਾਹਿਬ ਇੱਥੇ ਆਸ ਪਿਆ ਤੇ ਸਮੈਲ ਆ ਰਹੀ ਹੈ। ਅਸੀਂ ਜਦ ਦੇਖਿਆ ਤਾਂ ਉਹ ਸੀ। ਫਿਰ ਮੈਂ ਇਹ ਕਿਹਾ ਵੀ ਦੇਖੋ ਭਾਈ, ਆਪਾਂ ਨੂੰ ਇਹ ਪੁਲਿਸ ਨੂੰ ਦੱਸਣਾ ਚਾਹੀਦਾ। ਇਸ ਕਰਕੇ ਮੈਂ SHO ਸਾਹਿਬ ਨੂੰ ਇਨਫੋਰਮ ਕੀਤਾ। ਉਹਨਾਂ ਨੇ ਕਿਹਾ ਤੁਸੀਂ FIR ਲਿਖਾ ਦਿਓ। ਫਿਰ ਮੈਂ ਜਾ ਕੇ FIR ਲਿਖਾ ਦਿੱਤੀ। FIR ਮੇਰੀ ਉਹ ਸਾਹਿਬ ਮਨਮੋਹਨ ਸਿੰਘ ਨੇ, ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈ, ਉਹਨਾਂ ਨੇ ਸਾਰੀ ਮੇਰੀ ਬਿਆਨ ਲਿਖ ਲਏ ਤੇ ਉਹਨਾਂ ਨੇ ਅਸੀਂ ਕਿਹਾ ਵੀ ਜਿਹੜਾ ਵੀ ਕੁਝ ਕਾਰਵਾਈ ਹੈ, ਤੁਸੀਂ ਇਹਦੀ ਛਾਣਬੀਨ ਕਰੋ।
ਸੁੱਕਿਆ ਹੋਇਆ।
ਖੂਨ ਸੁੱਕਿਆ ਹੋਇਆ ਸੀ ਬੱਚੇ ਤੇ ਵੀ, ਉਹ ਨਹੀਂ ਸੀ, ਤਾਜ਼ਾ ਨਹੀਂ ਸੀ।
CCTV ਲੱਗਿਆ ਹੋਇਆ ਉਸ ਏਰੀਆ ਦੇ ਵਿੱਚ?
ਨਹੀਂ, ਨਹੀਂ ਲੱਗਿਆ, ਉੱਥੇ ਨਹੀਂ ਲੱਗਿਆ ਹੋਇਆ।
ਆਲੇ ਦੁਆਲੇ CCTV ਤਾਂ ਪੁਲਿਸ ਜਾਂਚ ਕਰ ਸਕਦੀ ਹੈ।
ਹੈਗੇ, ਹਾਂ, ਉੱਧਰ ਦੇਖ ਕੇ ਜੀ ਆ ਕੇ।
ਰਾਤ ਸਾਨੂੰ ਡਾਕਟਰ ਰਾਜਵੰਤ ਸਿੰਘ ਨੇ ਜੀ ਇੱਥੇ, ਉਹਨਾਂ ਦਾ ਪਾਲ ਨਰਸਿੰਗ ਹੋਮ ਹੈ ਸਰਕੂਲਰ ਰੋਡ 'ਤੇ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਉਹਨਾਂ ਦੀ ਸਟੇਟਮੈਂਟ 'ਤੇ ਅਸੀਂ FIR number 122 ਦਰਜ ਕਰੀ ਹੈ, 91 ਤੇ 94 BNS 2023 ਦੀਆਂ ਧਾਰਾਵਾਂ। ਉਹਨਾਂ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਦਾ ਹਸਪੀਟਲ ਹੈ ਜੀ, ਪਰਮਿਸਿਸ ਦੇ ਅੰਦਰ ਹੀ ਹੈ ਵੈਸੇ, ਉੱਥੇ ਹੀ ਉਹਨਾਂ ਦਾ ਮਕਾਨ ਹੈ ਪਿਛਲੇ ਪਾਸੇ, ਮੂਹਰਲੇ ਪਾਸੇ ਹਸਪੀਟਲ ਹੈ, ਸਾਰਾ ਕਵਰਡ ਹੈ ਜੀ। ਉਹਦੀ ਬਾੜ ਕਹਿੰਦੇ ਨੇ, ਉਹ ਬਾੜ ਦੀ ਬੈਕ ਸਾਈਡ 'ਤੇ ਕੂਲਰ ਦੇ ਕੋਲ ਜੀ ਭਰੂਣ, ਮਨੁੱਖੀ ਬੱਚੇ ਦਾ ਭਰੂਣ ਮਿਲਿਆ ਜੀ, ਪੂਰਾ ਤਿਆਰ ਹੀ ਹੈ ਤਕਰੀਬਨ, ਗਲਿਆ ਸੜਿਆ ਸੁੰਡ ਚੱਲਦੇ ਸੀ ਉਹਦੇ ਜੀ। FIR ਦਰਜ, ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਜੀ ਕੋਈ 27/10 ਨੂੰ ਸਾਡੇ ਕੋਲ ਪੇਟ ਦਰਦ ਤੇ ਉਲਟੀਆਂ ਟੱਟੀਆਂ ਕਾਰਨ ਦਾਖਲ ਕਰਾਈ ਸੀ ਉਹਦੇ ਮਾਤਾ ਪਿਤਾ, ਸਵੇਰੇ ਉਹਨੂੰ ਛੁੱਟੀ ਹੋ ਗਈ ਸੀ, ਉਹਦੇ ਉੱਪਰ ਉਹਨਾਂ ਨੇ ਡਾਊਟ ਕੀਤਾ। ਅਸੀਂ ਰਾਤ ਨੂੰ ਮੁਲਾਜ਼ਾ ਮੌਕਾ ਕੀਤਾ, FSL ਦੀ ਆਪਣੀ ਟੀਮ ਬੁਲਾਈ ਸੀ ਜੀ, ਉਹਨਾਂ ਨੇ ਆ ਕੇ ਸਪੋਰਟ ਦੀ ਇੰਸਪੈਕਸ਼ਨ ਕੀਤੀ ਹੈ ਸਾਰੀ ਤੇ ਤਫਤੀਸ਼ ਕਰ ਰਹੇ ਹਾਂ ਤੇ ਹੁਣ ਪੋਸਟਮਾਰਟਮ ਕਰਾਵਾਂਗੇ ਜੀ। ਭਰੂਣ ਹੈ ਜਿਹੜਾ ਉਹ ਮੋਰਚਰੀ 'ਚ ਰਾਤ ਰਖਵਾਤਾ ਸੀ। ਵੀ ਹੋ ਸਕਦਾ ਹੈ ਵੀ ਉਹ ਉਹਦੇ ਨਾਲ ਰਿਲੇਟਡ ਹੋਵੇ।
ਕੋਈ ਪਤਾ?
ਨਹੀਂ ਜੀ, ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ।
ਕੂਲਰ ਦੇ ਕੋਲ ਤੇ ਥੋੜ੍ਹੀਆਂ ਜਿਹੀਆਂ ਇੱਟਾਂ ਜਿਹੀਆਂ ਪਈਆਂ ਸੀ, ਉੱਥੇ ਮਿਲਿਆ, ਅੰਦਰੋਂ ਮਿਲਿਆ।
ਜੀ, ਤੇ ਫਿਰ ਅੱਗੇ ਤੁਸੀਂ ਕੀ ਕੀ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਕੀ ਕਾਰਵਾਈ ਕੀਤੀ?
ਇਹ ਲੜਕਾ ਗਿਆ ਸੀ ਜੀ ਗੁਰਦੇਵ ਸਿੰਘ, ਮੇਰਾ ਜਿਹੜਾ EMPLOYEE ਹੈ, ਉਧਰ ਕੋਈ ਕੰਮ ਗਿਆ ਸੀ ਉੱਤੇ, ਉਹਨੇ ਆ ਕੇ ਦੱਸਿਆ ਕਿ ਡਾਕਟਰ ਸਾਹਿਬ ਇੱਥੇ ਆਹ ਪਿਆ ਤੇ ਸਮੈਲ ਆ ਰਹੀ ਹੈ। ਅਸੀਂ ਜਦ ਦੇਖਿਆ ਤਾਂ ਉਹ ਸੀ। ਫਿਰ ਮੈਂ ਇਹ ਕਿਹਾ ਵੀ ਦੇਖੋ ਭਾਈ, ਆਪਾਂ ਨੂੰ ਇਹ ਪੁਲਿਸ ਨੂੰ ਦੱਸਣਾ ਚਾਹੀਦਾ। ਇਸ ਕਰਕੇ ਮੈਂ SHO ਸਾਹਿਬ ਨੂੰ ਇਨਫੋਰਮ ਕੀਤਾ। ਉਹਨਾਂ ਨੇ ਕਿਹਾ ਤੁਸੀਂ FIR ਲਿਖਾ ਦਿਓ। ਫਿਰ ਮੈਂ ਜਾ ਕੇ FIR ਲਿਖਾ ਦਿੱਤੀ। FIR ਮੇਰੀ ਉਹ ਸਾਹਿਬ ਮਨਮੋਹਨ ਸਿੰਘ ਨੇ, ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈ, ਉਹਨਾਂ ਨੇ ਸਾਰੀ ਮੇਰੀ ਬਿਆਨ ਲਿਖ ਲਏ ਤੇ ਉਹਨਾਂ ਨੇ ਅਸੀਂ ਕਿਹਾ ਵੀ ਜਿਹੜਾ ਵੀ ਕੁਝ ਕਾਰਵਾਈ ਹੈ ਤੁਸੀਂ ਇਹਦੀ ਛਾਣਬੀਨ ਕਰੋ।
ਸੁੱਕਿਆ ਹੋਇਆ।
ਖੂਨ ਸੁੱਕਿਆ ਹੋਇਆ ਸੀ ਬੱਚੇ ਤੇ ਵੀ, ਉਹ ਨਹੀਂ ਸੀ, ਤਾਜ਼ਾ ਨਹੀਂ ਸੀ।
CCTV ਲੱਗਿਆ ਹੋਇਆ ਉਸ ਏਰੀਆ ਦੇ ਵਿੱਚ?
ਨਹੀਂ ਨਹੀਂ ਲੱਗਿਆ, ਉੱਥੇ ਨਹੀਂ ਲੱਗਿਆ ਹੋਇਆ।
ਆਲੇ ਦੁਆਲੇ CCTV ਤਾਂ ਪੁਲਿਸ ਜਾਂਚ ਕਰ ਸਕਦੀ ਹੈ।
ਹੈਗੇ, ਹਾਂ, ਉੱਧਰ ਦੇਖ ਕੇ ਜੀ ਆ ਕੇ।
ਰਾਤ ਸਾਨੂੰ ਡਾਕਟਰ ਰਾਜਵੰਤ ਸਿੰਘ ਨੇ ਜੀ ਇੱਥੇ, ਉਹਨਾਂ ਦਾ ਪਾਲ ਨਰਸਿੰਗ ਹੋਮ ਹੈ ਸਰਕੂਲਰ ਰੋਡ 'ਤੇ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਉਹਨਾਂ ਦੀ ਸਟੇਟਮੈਂਟ 'ਤੇ ਅਸੀਂ FIR number 122 ਦਰਜ ਕਰੀ ਹੈ, 91 ਤੇ 94 BNS 2023 ਦੀਆਂ ਧਾਰਾਵਾਂ। ਉਹਨਾਂ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਦਾ ਹਸਪੀਟਲ ਹੈ ਜੀ, ਪਰਮਿਸਿਸ ਦੇ ਅੰਦਰ ਹੀ ਹੈ ਵੈਸੇ, ਉੱਥੇ ਹੀ ਉਹਨਾਂ ਦਾ ਮਕਾਨ ਹੈ ਪਿਛਲੇ ਪਾਸੇ, ਮੂਹਰਲੇ ਪਾਸੇ ਹਸਪੀਟਲ ਹੈ, ਸਾਰਾ ਕਵਰਡ ਹੈ ਜੀ ਉਹ। ਉਹਦੀ ਬਾੜ ਕਹਿੰਦੇ ਨੇ, ਉਹ ਬਾੜ ਦੀ ਬੈਕ ਸਾਈਡ 'ਤੇ ਕੂਲਰ ਦੇ ਕੋਲ ਜੀ ਭਰੂਣ, ਮਨੁੱਖੀ ਬੱਚੇ ਦਾ ਭਰੂਣ ਮਿਲਿਆ, ਪੂਰਾ ਤਿਆਰ ਹੀ ਹੈ ਤਕਰੀਬਨ, ਗਲਿਆ ਸੜਿਆ ਸੁੰਡ ਚੱਲਦੇ ਸੀ ਉਹਦੇ 'ਚ। FIR ਦਰਜ, ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਜੀ ਕੋਈ 27/10 ਨੂੰ ਸਾਡੇ ਕੋਲ ਪੇਟ ਦਰਦ ਤੇ ਉਲਟੀਆਂ ਟੱਟੀਆਂ ਕਾਰਨ ਦਾਖਲ ਕਰਾਈ ਸੀ ਉਹਦੇ ਮਾਤਾ ਪਿਤਾ, ਸਵੇਰੇ ਉਹਨੂੰ ਛੁੱਟੀ ਹੋ ਗਈ ਸੀ, ਉਹਦੇ ਉੱਪਰ ਉਹਨਾਂ ਨੇ ਡਾਊਟ ਕੀਤਾ। ਅਸੀਂ ਰਾਤ ਨੂੰ ਮੁਲਾਜ਼ਾ ਮੌਕਾ ਕੀਤਾ, FSL ਦੀ ਆਪਣੀ ਟੀਮ ਬੁਲਾਈ ਸੀ ਜੀ, ਉਹਨਾਂ ਨੇ ਆ ਕੇ ਸਪੋਰਟ ਦੀ ਇੰਸਪੈਕਸ਼ਨ ਕੀਤੀ ਹੈ ਸਾਰੀ ਤੇ ਤਫਤੀਸ਼ ਕਰ ਰਹੇ ਹਾਂ ਤੇ ਹੁਣ ਪੋਸਟਮਾਰਟਮ ਕਰਾਵਾਂਗੇ ਜੀ। ਭਰੂਣ ਹੈ ਜਿਹੜਾ ਉਹ ਮੋਰਚਰੀ 'ਚ ਰਾਤ ਰਖਵਾਤਾ ਸੀ। ਵੀ ਹੋ ਸਕਦਾ ਹੈ ਵੀ ਉਹ ਉਹਦੇ ਨਾਲ ਰਿਲੇਟਡ ਹੋਵੇ।
ਕੋਈ ਪਤਾ?
ਨਹੀਂ ਜੀ, ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ।
ਕੂਲਰ ਦੇ ਕੋਲ ਤੇ ਥੋੜ੍ਹੀਆਂ ਜਿਹੀਆਂ ਇੱਟਾਂ ਜਿਹੀਆਂ ਪਈਆਂ ਸੀ, ਉੱਥੇ ਮਿਲਿਆ, ਅੰਦਰੋਂ ਮਿਲਿਆ।
ਜੀ, ਤੇ ਫਿਰ ਅੱਗੇ ਤੁਸੀਂ ਕੀ ਕੀ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਕੀ ਕਾਰਵਾਈ ਕੀਤੀ?
ਇਹ ਲੜਕਾ ਗਿਆ ਸੀ ਜੀ ਗੁਰਦੇਵ ਸਿੰਘ, ਮੇਰਾ ਜਿਹੜਾ EMPLOYEE ਹੈ, ਉਧਰ ਕੋਈ ਕੰਮ ਗਿਆ ਸੀ ਉੱਤੇ। ਉਹਨੇ ਆ ਕੇ ਦੱਸਿਆ ਕਿ ਡਾਕਟਰ ਸਾਹਿਬ, ਇੱਥੇ ਆਹ ਪਿਆ ਤੇ ਸਮੈਲ ਆ ਰਹੀ ਹੈ। ਅਸੀਂ ਜਦ ਦੇਖਿਆ ਤਾਂ ਉਹ ਸੀ। ਫਿਰ ਮੈਂ ਇਹ ਕਿਹਾ ਵੀ ਦੇਖੋ ਭਾਈ, ਆਪਾਂ ਨੂੰ ਇਹ ਪੁਲਿਸ ਨੂੰ ਦੱਸਣਾ ਚਾਹੀਦਾ। ਇਸ ਕਰਕੇ ਮੈਂ SHO ਸਾਹਿਬ ਨੂੰ ਇਨਫੋਰਮ ਕੀਤਾ। ਉਹਨਾਂ ਨੇ ਕਿਹਾ ਤੁਸੀਂ FIR ਲਿਖਾ ਦਿਓ। ਫਿਰ ਮੈਂ ਜਾ ਕੇ FIR ਲਿਖਾ ਦਿੱਤੀ। FIR ਮੇਰੀ ਉਹ ਸਾਹਿਬ ਮਨਮੋਹਨ ਸਿੰਘ ਨੇ, ਜਿਹੜੇ ਇਨਵੈਸਟੀਗੇਟਿੰਗ ਅਫਸਰ ਹੈ, ਉਹਨਾਂ ਨੇ ਸਾਰੀ ਮੇਰੀ ਬਿਆਨ ਲਿਖ ਲਏ ਤੇ ਉਹਨਾਂ ਨੇ ਅਸੀਂ ਕਿਹਾ ਵੀ ਜਿਹੜਾ ਵੀ ਕੁਝ ਕਾਰਵਾਈ ਹੈ, ਤੁਸੀਂ ਇਹਦੀ ਛਾਣਬੀਨ ਕਰੋ।
ਸੁੱਕਿਆ ਹੋਇਆ।
ਖੂਨ ਸੁੱਕਿਆ ਹੋਇਆ ਸੀ ਬੱਚੇ ਤੇ ਵੀ, ਉਹ ਨਹੀਂ ਸੀ, ਤਾਜ਼ਾ ਨਹੀਂ ਸੀ।
CCTV ਲੱਗਿਆ ਹੋਇਆ ਉਸ ਏਰੀਆ ਦੇ ਵਿੱਚ?
ਨਹੀਂ। ਨਹੀਂ ਲੱਗਿਆ, ਉੱਥੇ ਨਹੀਂ ਲੱਗਿਆ ਹੋਇਆ।
ਆਲੇ ਦੁਆਲੇ CCTV ਤਾਂ ਪੁਲਿਸ ਜਾਂਚ ਕਰ ਸਕਦੀ ਹੈ।
ਹੈਗੇ। ਹਾਂ, ਉੱਧਰ ਦੇਖ ਕੇ ਜੀ ਆ ਕੇ।
ਰਾਤ ਸਾਨੂੰ ਡਾਕਟਰ ਰਾਜਵੰਤ ਸਿੰਘ ਨੇ ਜੀ ਇੱਥੇ, ਉਹਨਾਂ ਦਾ ਪਾਲ ਨਰਸਿੰਗ ਹੋਮ ਹੈ ਸਰਕੂਲਰ ਰੋਡ 'ਤੇ, ਉਹਨਾਂ ਨੇ ਸਟੇਟਮੈਂਟ ਦਿੱਤੀ ਹੈ। ਉਹਨਾਂ ਦੀ ਸਟੇਟਮੈਂਟ 'ਤੇ ਅਸੀਂ FIR number 122 ਦਰਜ ਕਰੀ ਹੈ, 91 ਤੇ 94 BNS 2023 ਦੀਆਂ ਧਾਰਾਵਾਂ। ਉਹਨਾਂ ਸਟੇਟਮੈਂਟ ਦਿੱਤੀ ਹੈ ਵੀ ਉਹਨਾਂ ਦਾ ਹਸਪੀਟਲ ਹੈ ਜੀ, ਪਰਮਿਸਿਸ ਦੇ ਅੰਦਰ ਹੀ ਹੈ ਵੈਸੇ, ਉੱਥੇ ਹੀ ਉਹਨਾਂ ਦਾ ਮਕਾਨ ਹੈ ਪਿਛਲੇ ਪਾਸੇ, ਮੂਹਰਲੇ ਪਾਸੇ ਹਸਪੀਟਲ ਹੈ, ਸਾਰਾ ਕਵਰਡ ਹੈ ਜੀ ਉਹ। ਉਹਦੀ ਬਾੜ ਕਹਿੰਦੇ ਨੇ ਉਹ, ਬਾੜ ਦੀ ਬੈਕ ਸਾਈਡ 'ਤੇ ਕੂਲਰ ਦੇ ਕੋਲ ਜੀ ਭਰੂਣ, ਮਨੁੱਖੀ ਬੱਚੇ ਦਾ ਭਰੂਣ ਮਿਲਿਆ, ਪੂਰਾ ਤਿਆਰ ਹੀ ਹੈ ਤਕਰੀਬਨ, ਗਲਿਆ ਸੜਿਆ ਸੁੰਡ ਚੱਲਦੇ ਸੀ ਉਹਦੇ ਜੀ। FIR ਦਰਜ, ਉਹਨਾਂ ਨੇ ਸ਼ੱਕ ਜ਼ਾਹਰ ਕੀਤਾ ਜੀ। ਕੋਈ 27/10 ਨੂੰ ਸਾਡੇ ਕੋਲ ਪੇਟ ਦਰਦ ਤੇ ਉਲਟੀਆਂ ਟੱਟੀਆਂ ਕਾਰਨ ਦਾਖਲ ਕਰਾਈ ਸੀ ਉਹਦੇ ਮਾਤਾ ਪਿਤਾ। ਸਵੇਰੇ ਉਹਨੂੰ ਛੁੱਟੀ ਹੋ ਗਈ ਸੀ, ਉਹਦੇ ਉੱਪਰ ਉਹਨਾਂ ਨੇ ਡਾਊਟ ਕੀਤਾ। ਅਸੀਂ ਰਾਤ ਨੂੰ ਮੁਲਾਹਜ਼ਾ ਮੌਕਾ ਕੀਤਾ, FSL ਦੀ ਆਪਣੀ ਟੀਮ ਬੁਲਾਈ ਸੀ ਜੀ। ਉਹਨਾਂ ਨੇ ਆ ਕੇ ਸਪੋਟ ਦੀ ਇੰਸਪੈਕਸ਼ਨ ਕੀਤੀ ਹੈ ਸਾਰੀ ਤੇ ਤਫਤੀਸ਼ ਕਰ ਰਹੇ ਹਾਂ ਤੇ ਹੁਣ ਪੋਸਟਮਾਰਟਮ ਕਰਾਵਾਂਗੇ ਜੀ। ਭਰੂਣ ਹੈ ਜਿਹੜਾ ਉਹ ਮੋਰਚਰੀ 'ਚ ਰਾਤ ਰਖਵਾਤਾ ਸੀ। ਵੀ ਹੋ ਸਕਦਾ ਹੈ ਵੀ ਉਹ ਉਹਦੇ ਨਾਲ ਰਿਲੇਟਡ ਹੋਵੇ ਨਹੀਂ ਜੀ, ਹਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਕੋਈ ਪਤਾ? ਠੀਕ ਹੈ।
ਠੀਕ ਹੈ ਜੀ।